ਨਵਾਂ ਫੋਨ ਗਿਫਟ ਕਰਾਂਗੇ ਭੈਣ ਨੂੰ, ਕੁੜੀ ਨੂੰ, ਵਿਆਹ ਦਾ ਤੋਹਫਾ ਭਾਈ।
ਦੇ ਅਕੋਰਡਿੰਗ ਰਾਤੀ ਮੈਨੂੰ ਆਣ ਕੇ ਉਹਨੇ ਫੋਨ ਪੁੱਛਿਆ, ਮੈਂ ਕਿਹਾ ਨਹੀਂ ਆਇਆ ਜੇ ਭਾਈ।
ਹੌਲਾ ਕਾਹਤੋਂ ਆ ਕੰਮ?
ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਨਾਲ ਕਿ ਸਾਡੇ ਸਨੋਵਰ, ਨਾਲ ਸਾਡੇ ਗੱਗੂ ਜੀ ਗੱਡੀ ਚਲਾਉਂਦੇ ਹੋਏ ਪਹੁੰਚ ਚੁੱਕੇ ਹਾਂ ਅਸੀਂ ਮੱਗੂ ਅਗਰਵਾਲ ਦੇ।
ਤੇ ਭੈਣ ਨੂੰ ਅਮਨ ਦਾ ਪੁਰਾਣਾ ਫੋਨ ਵੇਚ ਕੇ ਉਹਨੂੰ ਨਵਾਂ ਅਪਡੇਟ ਕਰ ਦੇਣਾ ਅੱਜ।
ਅਸੀਂ ਪੰਦਾ ਅਮਨ ਦਾ ਪੁਰਾਣਾ ਫੋਨ ਦੇ ਕੇ ਅੱਜ ਨਵਾਂ ਫੋਨ ਲੈ ਕੇ ਆਉਣਾ।
ਅਮਨ ਨੂੰ ਗਿਫਟ ਕਰਨਾ ਵਿਆਹ ਤੋਂ ਪਹਿਲਾਂ ਗਿਫਟ ਕਰਨਾ।
ਨਵਾਂ ਫੋਨ ਗਿਫਟ ਕਰਾਂਗੇ ਭੈਣ ਨੂੰ, ਕੁੜੀ ਨੂੰ, ਵਿਆਹ ਦਾ ਤੋਹਫਾ ਭਾਈ ਉਹਦਾ ਦੇਣਾ ਜ਼ਰੂਰੀ ਆ, ਦਵਾਂਗੇ। ਬਾਰੀ ਨਾ ਬੰਦ ਕਰਦੀ, ਬਾਰੀ ਚੋਂ ਬਾਹਰ ਨਿਕਲ ਆਉਂਦੇ, ਮਗਰੋਂ ਚੱਕਾਂਗੇ।
ਡੱਬਾ ਚੱਕ ਲੈ ਮੱਗੂ ਲਾ ਡੱਬਾ ਵੀ ਨਹੀਂ ਹੁਣੇ
ਉਹ ਭਰਾਵਾ ਮਗਰੋਂ ਚੱਕਾਂਗੇ। ਆਹੋ ਉਹੀ ਤਾਂ ਗੱਲ ਆ।
ਇਹਦਾ ਡਾਕਟਰ ਹੀ ਬਣਾਇਆ ਪਿਆ ਮੈਨੂੰ ਤਾਂ ਐਮਬੀਬੀਐਸ।
ਹੈਂ ਓਏ ਆਵੇ ਮਗਰੋਂ ਚੱਕਾਂਗੇ ਭਰਾਵਾ, ਕਹਿਣ ਦਿਆਂ ਤੈਨੂੰ ਮਗਰੋਂ ਚੱਕ।
ਡੱਬਾ ਨਾਲ ਹੀ ਚਲਾ ਆ।
ਮੈਂ ਉਹਨੂੰ ਕਹਿੰਦੇ ਮਗਰੋਂ ਡੱਬਾ ਚੱਕਾਂਗੇ, ਕਹਿੰਦਾ ਨਹੀਂ ਨਾਲ ਹੀ ਨਾਲ ਹੀ।
ਉਹ ਥੱਲੇ ਕਾਰ ਟੁੱਟੀ ਜਾਂਦਾ ਯਾਰ।
ਲਓ ਵੀ ਮੱਗੂ
ਤੂੰ ਪਹਿਲੇ ਇੱਧਰ ਵੜ ਗਿਆ ਤੇਰਾ ਯਾਰ।
ਮੈਂ ਆਇਆ ਮੈਨੂੰ ਅੱਜ ਤੱਕ
ਮੇਰਾ ਵੀਰ, ਉੱਤੋਂ ਦੀ ਆਓ, ਉੱਤੋਂ ਦੀ ਆਓ, ਘੁੰਮ ਕੇ ਆਓ ਭਾਈ।
ਇਹ ਬੰਦੇ ਨਾਲ ਤੁਸੀਂ ਸਾਡੇ ਹਰ ਹਰ ਫੰਕਸ਼ਨ ਤੇ ਇਹ ਬੰਦਾ ਆਉਂਦਾ ਹੀ ਆਉਂਦਾ। ਆ
ਲਓ ਜੀ ਸਾਡੇ ਮੱਗੂ ਵੀਰ ਕੋ, ਲਓ ਜੀ, ਧੰਨਵਾਦ।
ਭੈਣ ਦਾ ਵਿਆਹ ਜੀ ਆ ਸ਼ਗਨ ਵੀ ਹੁੰਦਾ ਨਾ, ਸ਼ਗਨ ਤਾਂ ਹਾਸੇ ਵਾਲੀ ਗੱਲ ਨਹੀਂ, ਸ਼ਗਨ ਤਾਂ ਦੇਣਾ ਹੀ ਪੈਣਾ ਤੈਨੂੰ।
ਹੱਥ ਲਾਈਏ,
ਸ਼ਗਨ ਸ਼ਗਨ ਤਾਂ ਦੇਣਾ ਪੈਣਾ ਬੱਬੂ। ਨਹੀਂ ਖੋਲ ਕੇ ਬਈ ਟੇਸਟ ਕਰਕੇ ਗਜਰੇਲਾ ਸਵਾਦ ਫੇਰ ਆਉਣਾ ਜੀ, ਘਰੇ ਬਣਾਇਆ ਦਾ ਕੀ ਫਾਇਦਾ।
ਜਾਂ ਪਹਿਲਾਂ ਸ਼ਗਨ ਲੈ ਲਾਂ ਜਾਂ ਟੇਸਟ ਕਰ ਲੈਂਦੇ ਪਹਿਲਾਂ, ਇੱਕ ਕੰਮ ਕਰ।
ਨਹੀਂ ਟੇਸਟੀ ਕਰਾਉਣਾ
ਪਹਿਲਾਂ ਟੇਸਟ ਕਰਾਇਆ ਜਾਏ।
ਇਹ ਸਾਡਾ ਭਰਾ ਮੱਗੂ ਅਗਰਵਾਲ ਜਿੰਦਾਬਾਦ।
ਹਾਂਜੀ
ਸਹੀ ਰਿਵਿਊ ਦੇਣਾ ਵਾ, ਠੀਕ ਆ, ਰਜਗੇਲੇ ਦਾ।
ਜੈਨੂਅਲੀ
ਓਏ ਹੋਏ, ਇਹ ਆਪਣੇ ਘਰ ਹੀ ਬਣਿਆ ਉਹੀ ਹੈ ਸਭ
ਘਰੇ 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 ਘਰੇ
ਸਾਰਾ ਕਰੇ
ਯਾਰ, ਡੱਬਾ ਦੇਖ ਕੇ ਰੂਹ ਖੁਸ਼ ਹੋ ਗਈ।
ਇਹਦੇ ਜਿਵੇਂ ਆਹ ਵਾ ਦੂਜੀ ਇਹ ਨੀ ਨਾ, ਇਹ ਤੇਲ ਵਿੱਚ ਵਧੀਆ ਇਹਦੇ ਚ
ਗੋਡੇ ਆ ਵੀ ਖਾ ਖੂ ਕੇ ਚੈੱਕ ਕਰੀ ਜਾਂਦੇ। ਉਹ ਵਾਹ ਜੀ ਵਾਹ, ਖਾ ਲਿਆ
ਚੀਜ਼ ਆਗੋ ਟੇਕਾ ਪਿਆ, ਠੀਕ ਆ।
ਹੈ?
ਲਗਾਉਣਾ ਪੈਂਦਾ ਯਾਰ ਪ੍ਰਾਹੁਣਿਆਂ ਦੀ ਤਾਂ ਕਦਰ ਕਰਨੀ ਪੈਂਦੀ ਆ, ਪ੍ਰਾਹੁਣਿਆਂ ਦੀ ਬੜੀ ਇੱਜ਼ਤ ਕਰਨੀ ਪੈਂਦੀ ਆ।
ਕੀ ਗੱਲ ਹੈ ਦੱਸ?
ਪੰਦਰਾਂ ਪ੍ਰੋ,
ਉਹ ਨਾ ਭਾਈ ਰਹਿਣ ਦੇ ਰਹਿਣ ਦੇ, ਕੁਝ ਹੋਰ ਹੁੰਦਾ ਰਹਿਣ ਦੇ,
ਜੀਜਾ ਜੀ,
ਪੰਦਰਾਂ ਪ੍ਰੋ ਦੋ ਸੌ ਛਪੰਜਾ
ਜੀਜਾ ਜੀ ਦਾ ਲਿਖਣਾ ਪੈਣਾ ਹੀ ਇਹਦਾ ਕਿਆ।
ਸਾਰਿਆਂ ਨੂੰ ਖਾ
ਸਾਰਿਆਂ ਨੂੰ ਖਵਾ।
ਸੋਲਾਂ ਇੱਕ ਸੌ ਅਠਾਈ ਜੀਬੀ।
ਸਰੋਵਰ ਤੋਂ ਨਾਲ ਹੋ ਜੂਗੇ ਹੈ।
ਸਨੋਵਰ ਨਾਲ ਸਰਵ ਕਰ।
ਜਲੇਬੀਆਂ ਵਰਤਾਉਣੀਆਂ ਕੱਢ ਕੱਢ ਕੇ ਉੱਧਰ ਹੈ।
ਆਹੋ ਤੂੰ ਨਾਲ ਜਾ ਬਈ।
ਇੱਧਰ ਸ਼ੁਰੂ ਕਰੀਦਾ।
ਇਹਦੇ ਟੇਸਟ ਕਿਵੇਂ ਆ?
ਖੋਇਆ ਬਾਹਰ
ਪੂਆ ਹੀ ਪੈਂਦਾ ਗਜਰੇਲਾ।
ਗਜਰੇਲਾ ਭਾਜੀ ਖੋਇਆ ਹੀ ਪੈਂਦਾ ਹੁੰਦਾ ਵਾ।
ਮਜ਼ਾ ਆ ਗਿਆ।
ਹਾਂਜੀ ਭਾਜੀ, ਗਜਰੇਲਾ ਫੇਰ ਹੀ ਟੇਸਟੀ ਬਣਦਾ ਹੁੰਦਾ। ਲਓ ਵੀ ਸੱਜਣੋ, ਫੋਨ ਤੇ ਫੋਨ, ਫੋਨ ਤੇ ਫੋਨ ਚੜਿਆ ਪਿਆ ਭਾਜੀ।
ਹਲੋ, ਆ ਦੀਦੀ ਦਾ ਫੋਨ ਜਿਹੜਾ ਗਿਫਟ ਦੇਣਾ,
ਹੈਂ ਲਓ ਜੀ, ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ ਸ਼ਾਹ ਜੀ।
ਇਹ ਦੀਦੀ ਦਾ ਫੋਨ ਆ ਗਿਆ।
ਇਹ
ਆ ਕਵਰ ਗਾਰਡ ਅਸੈਸਰੀ ਆ ਗਈ ਨਾਲ।
ਨਾਲ ਅਸੈਸਰੀ ਆ ਗਈ,
ਆ ਦੀਦੀ ਦਾ ਫੋਨ ਦੇਤਾ ਨਾਲ ਅਸੈਸਰੀ
ਬਾਈ ਇਹ ਨਹੀਂ ਬਹੁਤ ਆ ਸਾਨੂੰ ਸਾਰਾ ਕੁਝ ਕੰਪਲੀਮੈਂਟਰੀ ਦਿੱਤਾ ਕਿਉਂਕਿ ਸਾਡੇ ਨਾਲ ਮੋਹ ਪਿਆਰ ਇਹਦਾ। ਆ ਆ ਘਰੇ ਜਾ ਕੇ
ਇਹ ਮੋਹ ਪਿਆਰ ਕਰਕੇ ਦਿੱਤਾ ਇਹਨੇ। ਅੱਛਾ ਬਾਕੀ ਸ਼ਗਨ ਵੀ ਦੇਣਾ ਇਹ ਡੱਬੇ ਦਾ।
ਉਹ ਦੇ ਹੱਥ ਜੋੜ ਕੇ ਦੇਵਾਂਗੇ ਯਾਰ।
ਬਸ ਧੰਨਵਾਦ, ਧੰਨਵਾਦ।
ਨਹੀਂ ਉਹ ਦੇ ਤਾਂ ਦਿੱਤਾ, ਹੋਰ ਕੀ ਭਾਲਦਾ ਮੈਂ
ਬਸ ਬਾਕੀ ਸ਼ਾਹ ਜੀ ਆਹ ਜਿਹੜੇ ਫੋਨ ਲੱਗੇ ਪਏ, ਕਿਹੜੀ ਕਿਹੜੀ ਵੈਰਾਈਟੀ ਹੈ ਸ਼ਾਹ ਜੀ?
ਹੋਰ ਦੱਸੋ ਸੇਵਾ। ਆਪਣੇ ਤੁਹਾਨੂੰ ਪਤਾ ਹੀ ਆ, ਆਪਣੇ ਕੋਲ ਆਈਫੋਨ ਛੇ ਤੋਂ ਲੈ ਕੇ ਸੋਲਾਂ ਪ੍ਰੋ ਮੈਕਸ ਤੱਕ ਨਵੇਂ ਪੁਰਾਣੇ ਸਾਰੇ ਫੋਨ ਬੈਸਟ ਰੇਟ ਤੇ ਅਵੇਲੇਬਲ ਆ।
ਹਾਂਜੀ
ਬਾਕੀ ਪੇਜ ਨੂੰ ਫੋਲੋ ਕਰ ਲਓ, ਤੁਸੀਂ ਸਾਰੀ ਡਿਟੇਲ ਪਈ ਆ, ਉਹ ਸਭ ਕੁਝ ਹੈਗਾ
ਪੇਜ ਮੈਂਸ਼ਨ
ਹਾਂ, ਪੇਜ ਜਿਹੜਾ ਬਾਕੀ ਆ ਵੀਰ ਦਾ
ਪੇਜ ਮੈਂ
ਪੇਜ ਇਹਦਾ ਦੱਸੋ,
ਆ ਲਿਖਿਆ ਹੋਇਆ ਇੱਥੇ ਪੇਜ ਵੀਰ ਜੀ ਦਾ, ਅਗਰਵਾਲ ਟੈਲੀਕਾਮ।
ਅਗਰਵਾਲ ਟੈਲੀਕਾਮ ਜਾਂਦਾ, ਨਾਲ ਥੱਲੇ ਪੇਜ ਮੈਂਸ਼ਨ ਆ, ਉੱਥੇ ਸਾਰਾ ਕੁਝ ਹੈਗਾ। ਸਾਰੀਆਂ ਸਟੋਰੀਆਂ ਰੋਜ਼ ਪੈਂਦੀਆਂ, ਡੇਲੀ ਡੀਲ ਆਫ ਦਾ ਡੇ ਪੈਂਦੀ ਆ, ਉੱਥੇ ਚੈੱਕ ਕਰ ਲਓ ਸਾਰਾ ਕੁਝ।
ਹਾਂਜੀ ਆਹ ਨੰਬਰ ਵੇਖ ਸਕਦੇ ਆ ਤੁਸੀਂ, ਅਠਾਨਵੇਂ ਸੱਤ ਸਤਾਈ
ਸਨੈਪਚੈਟ ਆਈਡੀ ਵੀ ਦੱਸੋ।
ਸਤਾਹਠ ਜ਼ੀਰੋ
ਸਤਾਹਠ ਜ਼ੀਰੋ ਚੌਂਹਠ ਤੇ Snapchat I D?
Saurav double zero six four.
Thank you Shah ji. ਜੀ ਤੇ ਫੋਨ ਭੈਣ ਨੇ ਬਾਹਰੋਂ ਲੈ ਕੇ ਦੇਣਾ ਸੀ ਤੇ ਪੈ- ਬਾਹਰੋਂ ਥੋੜਾ ਮਹਿੰਗਾ ਪੈਂਦਾ, ਇਧਰੋਂ ਮਤਲਬ ਕਿ ਆਪਾਂ ਕੰਟਰੀਆਂ ਚੇਂਜ ਕਰਕੇ ਫੋਨ ਲੈ ਸਕਦੇ ਜਿਹੜੇ ਸਸਤੇ ਪੈ ਜਾਂਦੇ। ਜਿਵੇਂ ਮੱਗੂ ਦਾ ਆਪਣਾ ਬਹੁਤ ਭਾਣਾ ਫੋਨ ਮਿਲਿਆ, ਘੱਟੋ ਘੱਟ ਪੱਚੀ ਛੱਬੀ ਹਜ਼ਾਰ ਦਾ ਫਾਇਦਾ ਆਇਆ ਤੇ ਭੈਣ ਨੇ ਅੱਧੇ ਪੈਸੇ ਪਾਤੇ ਸੀ ਤੇ ਆਪਾਂ ਫੋਨ ਲੈ ਆਂਦਾ। ਅਮਨ ਦੇ ਅਕੋਰਡਿੰਗ ਰਾਤੀ ਮੈਨੂੰ ਆਣ ਕੇ ਉਹਨੇ ਫੋਨ ਪੁੱਛਿਆ, ਮੈਂ ਕਿਹਾ ਨਹੀਂ ਆਇਆ ਜੇ ਭਾਈ।
ਹੁਣ ਆ ਗਿਆ।
ਫਿਰ ਫੋਨ ਅਸੀਂ ਪਰ ਲੈ ਆਂਦਾ, ਅਸੀਂ ਰਾਤ ਦਾ
ਸੋ ਜਿਮ ਜੁਮ ਲਾ ਕੇ ਆ ਗਏ ਸੀ ਹੁਣ।
ਲੁਕੋ ਕੇ ਰੱਖਤਾ ਸੀ।
ਗੁੱਡ ਮਾਰਨਿੰਗ ਹੋ ਗਈ ਆ।
ਮਾਰਨਿੰਗ ਮਾਰਨਿੰਗ ਗੁੱਡ ਆ।
ਤੇ ਚਾਚਾ ਵਾਓ।
ਚਾਚਾ ਵਾਓ।
ਦੋ ਮਿੰਟ ਚਾਚਾ, ਚੱਲ ਲੈ ਵੀ ਚੱਕ ਨੂੰ ਤੇ ਖੋਲ ਖੋਲ। ਚੱਲ ਇਹ
ਆ ਆਪਾਂ ਕਹਿੰਦੇ ਫੋਨ ਮੰਨੀ ਲਿਆਊਗੀ ਬਾਹਰੋਂ, ਆਪਾਂ ਥੋੜਾ ਪ੍ਰਾਈਜ਼ ਥੋੜਾ ਜਿਹਾ ਵਧਾ ਲਈਏ ਆਪਾਂ।
ਆਪਾਂ ਕੱਲੇ ਹੀ ਆ ਲਿਆਂਦੇ ਆ।
ਕਵਰ ਕੁਵਰ ਅਸੀਂ ਲੈ ਆਂਦੇ, ਜੇਬ 'ਚ ਹੀ ਪਾ ਲੈਣੇ ਥੱਲੇ।
ਹਾਂ, ਇਹ ਚ ਦਿਖ ਜਾਣਾ ਮੇਰੀ ਪਾ ਦੇ, ਇਹ ਦਿਖੀ ਜਾਂਦਾ।
ਉਹ ਨਹੀਂ ਦਿਖਦਾ ਲੈ, ਹੁਣ ਕਿੱਥੇ ਦੇ ਜੂ ਲੈ।
ਉਹ ਦਿਖੀ ਜਾਂਦਾ ਬਈ, ਦਿਖੀ ਜਾਂਦਾ। ਇਹ ਚ ਪਾ ਚੀਜ਼ ਚ
ਨਹੀਂ, ਇੱਥੇ ਠੀਕ ਆ, ਆ ਹੀ ਨਾ ਜਾਵੇ।
ਦਿਖੀ ਜਾਂਦਾ ਸਾਫ ਕਰ।
ਚਲੋ।
ਐਡਾ ਡੱਬਾ ਉਹਨੇ ਨੂੰ ਦਿਖੀ ਜਾਂਦਾ ਵਾ, ਉਹਨਾਂ ਦਾ ਕੀ ਦਿਖਣਾ।
ਨਹੀਂ ਕਿਸੇ ਨੂੰ ਦੱਸਦਾ।
ਓਕੇ ਗਾਇਸ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ।
ਹਾਂ ਗੁਰਦੀਪ,
ਕੀ ਗੁਰਦੀਪ
ਐ ਐ ਖੁਸ਼ੀ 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 ਨਾਲ ਹੀ।
ਦੇਖ ਗਿਆ ਹੀ ਫਿਰ।
ਓ ਮਾਈ ਗੁੱਡਨੈਸ,
ਗੁਰਦੀਪ ਵੇਖ ਨਹੀਂ ਫੋਨ ਆ, ਫੜ ਤੂੰ।
ਇਹ ਕੀ ਆ?
ਲਿਆ ਦੇ
ਗੁਰਦੀਪ ਤੂੰ ਦੇ ਦੇ ਇਹਨੂੰ ਫੋਨ ਆਪਣੇ ਹੱਥੀਂ।
ਗਿਫਟ ਲਿਆਓ।
ਹਾਏ ਨੀ, ਪਾਣੀ ਜਿਹੜਾ ਸੁੱਟਦੀ।
ਆ ਟਾਈਮ ਨਾ ਕਿਤੇ ਕਰਦੇ ਕੰਮ।
ਇਹ ਮੰਨੀ ਦੁਆਰਾ ਸਪਾਂਸਰ ਕੀਤਾ ਗਿਆ, ਤੈਨੂੰ ਬਾਹਰੋਂ ਮਹਿੰਗਾ ਪੈਣਾ ਸੀ ਪਰ ਇੱਧਰ ਉਹਨੇ ਲਿਆ।
ਆ ਜਾ।
ਹਾਏ ਮੈਂ ਮਰ ਜਾ।
ਹਾਏ, ਕਵਰ ਕੁਵਰ ਵੀ ਹੁਣੇ ਹੀ ਲਿਆ ਤੇ।
ਹਾਏ, ਕਵਰ ਵੀ ਲਿਆਂਦੇ ਆ। ਹਾਏ
ਇਹ ਇੰਨਾ ਹੌਲਾ ਕਾਹਤੋਂ ਆ ਕੰਮ?
ਫੋਨ
ਕੱਲੇ ਕਵਰ ਹੀ ਆਈ, ਫੋਨ ਮੰਨੀ ਲਿਆਉਂਦਾ ਹੀ ਹੁੰਦੇ ਤੇ ਇਹਨੂੰ ਕੱਲੇ ਕਵਰ ਆ ਫੜ
ਹਾਏ,
ਓਏ
ਕਵਰ ਫੋਨ ਤੇਰੇ ਦਾ ਆ, ਉਹਦਾ ਗਾਰਡ ਤੇ ਆ ਜਿਹੜਾ ਆ ਵੀ ਇੱਕ ਕਵਰ ਹੀ ਦਿੱਤਾ ਵਾ ਉਹਨੇ ਐਕਸਟਰਾ ਆ ਮੱਗੂ
ਆ
ਹਾਏ, ਚਾਰਜਰ ਆ ਸਾਂਭ ਕੇ ਰੱਖ ਅਮਨ।
ਦੁਆਰਾ ਸਪਾ ਆ, ਚਾਰਜਰ ਵੀ ਨਾਲ ਆ, ਇੱਕ ਹੋਰ ਇੱਕ ਗਾਰਡ ਤੇ ਫੋਨ
ਹਾਏ, ਮੇਰਾ ਚਾਰਜਰ, ਫੋਨ।
ਫੋਨ ਬਸ, ਫੋਨ ਨਹੀਂ ਹੋਣਾ।
ਹਾਏ ਲੈ, ਹਾਏ
ਫੋਨ ਮੰਨੀ ਵਾਲਾ ਹੀ ਆਉਣਾ। ਸਾਨੂੰ ਇਹ ਚੀਜ਼ ਲਿਆਉਣ ਨੂੰ ਕਿਹਾ ਗਿਆ ਸੀ, ਅਸੀਂ ਲਿਆ ਦੀ ਆ।
ਮੈਂ ਵੀ ਕਿਹਾ
ਹਾਏ, ਦੇਖੀ,
ਇੰਨਾ ਹੌਲਾ ਹੌਲਾ।
ਮੰਮੀ ਵੇਖ ਲਾ,
ਹੌਸਲਾ ਹੀ ਆ। ਨਹੀਂ, ਫੋਨ ਵੀ ਦੋ ਇਹਦੇ ਕੋਲ ਆ।
ਚੱਲ ਇਹ ਵੀ ਆਉਂਦਾ ਕਿਤੇ, ਉਹ ਵੀ ਆਉਂਦਾ ਆ।
ਐ ਨਹੀਂ ਖੁੱਲਣਾ ਸੰਦੀਪ।
ਲੈ ਐ ਨਹੀਂ ਖੁੱਲਣਾ ਸੰਦੀਪ।
ਹਾਂ, ਵੇਖ ਲਾ।
ਇਹਨੇ ਇਹਨੇ ਨੈਟ ਤੇ ਵੇਖਿਆ ਹੀ, ਇਹਨੇ ਨੈਟ ਤੇ ਵੇਖਿਆ ਹੀ ਆ ਜਿਹੜਾ ਹਾਂ ਉਹ ਵੇਖੀਆਂ ਨੇ।
ਇਹ ਰੀਲਾ ਬਾਬਾ ਅੰਦਰ ਉਹ ਵੇਖੀਆਂ ਪੱਕਾ।
ਓ
ਆ ਚੱਕ ਲੈ, ਲਓ ਜੀ ਕੇ ਵਾਹ।
ਦੋਵਾਂ ਪਾਸੇ ਖੋਲਣਾ ਪੈਂਦਾ ਹੁੰਦਾ ਅਕਲ ਹੋਵੇ ਤਾਂ।
ਹਾਂ,
ਨਹੀਂ, ਨੈਟ ਵੇਖਿਆ ਨਹੀਂ ਫਿਰ।
ਨੈਟ ਤੇ ਤੂੰ ਚੰਗੀ ਤਰ੍ਹਾਂ ਨਹੀਂ ਵੇਖਿਆ।
ਨਹੀਂ, ਨੈਟ ਤੋਂ ਨਹੀਂ ਵੇਖਿਆ ਮੈਂ।
ਨਹੀਂ, ਚੰਗੀ ਤਰ੍ਹਾਂ ਵੇਖੀ ਵੀਡੀਓ ਨਾ, ਨੈਟ ਮੁੱਕ ਗਿਆ ਸੀਗਾ।
ਨੈਟ ਸਹੀ, ਨੈਟ ਮੁੱਕ ਗਿਆ ਸੀ ਜਦੋਂ ਵੀਡੀਓ ਪੂਰੀ ਹੋਣ ਲੱਗੀ।
ਹਾਂ, ਅਗਲਾ ਅਗਲਾ ਹਿੱਸਾ ਲੈ ਵੇਲਾ ਹੀ ਹੁੰਦਾ ਗਾ।
ਇਹਦੀ ਭੈਣ ਦੁਬਾਰਾ ਸਪੋਰਟ।
ਇਹ ਥੱਲੇ ਟਾਈਮ ਨਾ ਸੁੱਟਦੀ, ਨੈਟ ਤੇ ਵੀਡੀਓ ਵੀ ਆਈ ਥੱਲੇ ਡਿੱਗੀ।
ਕਲਰ ਵੇਖ ਲੈ ਕਿਹੜਾ ਵਾ।
ਹਾਏ, ਕਲਰ
ਚੱਕ ਬਾਈ, ਇਹ ਆ ਚੱਕ, ਠੀਕ ਹੈ।
ਆ ਚੱਕ। ਹਾਂ,
ਲਾ ਦੇ ਵੀ।
ਹੁਣ ਆਪਦਾ ਫੋਨ ਲੈ ਨੇੜੇ ਲੈ ਤੇ ਇਹ ਚ ਡਾਟਾ ਕਰ ਲੈ ਟ੍ਰਾਂਸਫਰ।
ਇਹ ਆ ਚੱਕ ਕਰਦੇ ਹੁਣ ਫਿਰ।
ਅਮਨ ਸਾਰਾ ਕੋ ਪਹਿਲਾਂ ਲਵਾ ਕੇ ਉਹ ਕਵਰ ਕਵਰ ਚੜਾ ਲਾ ਇਹਦੇ ਤੇ।
ਪ੍ਰੋਟੈਕਟਰ ਵਗੈਰਾ ਸਾਰਾ ਕੁਝ। ਹਾਏ, ਮੇਰਾ ਫੋਨ।
ਆਹੋ, ਇਹ ਲਵਾ ਲਿਆ ਜਾ ਕੇ ਉੱਥੋਂ ਕਵਰ ਵੀ ਪਾ ਲੈਣਾ ਨਵਾਂ ਹੋਵੇ ਪਿੱਛੇ।
ਕਿਹੜਾ ਪਾਈਏ ਇਹਨਾਂ ਚ?
ਐਲ ਵੀ ਵਾਲਾ।
ਆਵੇਗਾ ਉਹ ਪਾ।
ਆ ਵੀ
ਨਹੀਂ ਨਹੀਂ, ਦੂਜਾ ਥੱਲੇ ਵਾਲਾ ਪ੍ਰੋਟੈਕਟਰ ਵੀ ਨਾਲ ਹੀ ਆਇਆ ਹੋਵੇ, ਉਹ ਵੀ ਲਵਾ ਕੇ
ਹੈ।
ਇਹ ਟਰਾਂਸਪੇਰੈਂਟ ਆ, ਉਹ ਐਲਵੀ ਵਾਲਾ ਬਹੁਤ ਸੋਹਣਾ ਭੇਜਿਆ ਨਾ ਕੁੜੀਆਂ ਵਾਲਾ।
ਲਿਆਉਣਾ। ਦੂਜਾ ਪਾ, ਦੂਜਾ, ਹਾਂ ਇਹ ਪਾ, ਇਹਨੂੰ ਖੋਲ।
ਅੱਛਾ, ਆਹ ਵਾਲਾ। ਹਾਂ, ਇੰਗਲਿਸ਼ ਕਰਦੀ ਆਪਾਂ ਨੂੰ।
ਨਹੀਂ ਨਹੀਂ, ਪੰਜਾਬੀ।
Select your country
ਇਹ ਬਾਅਦ ਕਰ ਲੈ, ਕਵਰ ਪਾ ਕੇ ਵੇਖ ਲਈ ਕਿਵੇਂ ਲੱਗਦਾ।
ਕਰ।
ਹੋਰ ਬਾਬਾ ਜੀ, ਠੀਕ ਹੋ?
ਵਾਹਿਗੁਰੂ ਜੀ ਕੀ ਫਤਿਹ ਜੀ।
ਲਓ ਬਈ, ਕਵਰ ਸੋਹਣਾ ਮਿਲ ਗਿਆ ਨਾਲ ਨਾ। ਆ ਜਾ।
ਹਾਂ, ਕਵਰ।
ਐਲ ਦੂਜਾ
ਦੂਜਾ ਕਵਰ ਕਿਹੜਾ ਵਾ?
ਦੂਜਾ ਟਰਾਂਸਪੇਰੈਂਟ ਆ ਤੇ ਇੱਕ ਉਹ ਗਾਰਡ ਆ, ਇੱਕ ਗਲਾਸ ਵੀ ਉਹ ਲਵਾ ਕੇ ਲਿਆਵਾਂਗੇ ਉੱਥੋਂ।
ਵੇਖਣਾ।
ਵਧੀਆ ਮਾਤਾ ਜੀ।
ਤੇ ਹਾਂ, ਹੁਣ ਵਿਖਾ ਕਿਆ
ਹਾਏ।
ਕਿਉਂ ਆ ਵਿਆ ਵੀ ਟਰਾਂਸਪੇਰੈਂਟ, ਹਰ ਚੀਜ਼ ਉਹਨੇ ਵਧੀਆ ਦਿੱਤੀ ਆ।
ਫਿਰ ਮੱਗੂ ਆ ਬਈ।
ਮੱਗੂ ਆ ਨਾ ਹਰ।
ਕਵਰ ਬੜਾ ਸੋਹਣਾ ਲੱਗਿਆ, ਵਿਖਾਈ ਮੜਾ।
ਆ ਦੇਖ, ਅੰਦਰੋਂ ਵੀ ਲੱਥ ਜਾਣਾ ਇਹਨੇ, ਬਾਹਰੋਂ ਵੀ ਲੱਥ ਜਾਣਾ।
ਹਾਂ, ਇਹਨੇ ਗਲਾਸ
ਇਹ ਟਰਾਂਸਪੇਰੈਂਟ ਆ
ਆ ਇੱਥੋਂ ਇਹ ਇਹ ਫੋਨ ਦੀ ਫੈਸਿਲਿਟੀ ਹੈ, ਇੱਥੋਂ ਜ਼ੂਮ ਹੁੰਦਾ ਇਹਦੇ ਤੇ।
ਬਣ ਜਾਣਾ।
ਸੋਲਾਂ ਪ੍ਰੋ।
ਵਾਹ।
ਇਹ ਰਾ
ਕਵਰ ਫਾਈ ਅਮਨ, ਪਿੱਛੇ ਨੂੰ ਕਰੀ।
ਆਹ ਕਵਰ ਕਿੱਡਾ, ਆਹ ਕਵਰ ਕਿੱਡਾ ਜ਼ਿਆਦਾ ਸੋਹਣਾ ਵੇ।
ਬਹੁਤ ਸੋਹਣਾ ਵਾ। ਨਹੀਂ, ਉਹ ਜ਼ਿਆਦਾ ਸੋਹਣਾ।
ਨਹੀਂ, ਆ ਪਾਈਏ ਗੁੱਗੂ।
ਇਹ ਨਾ ਕਵਰ ਪੀਲੇ ਹੋ ਜਾਂਦੇ ਨੇ ਪਰ
ਪੀਲੇ ਤਾਂ ਹੋ ਜਾਂਦੇ, ਕੋਈ ਨਹੀਂ, ਟਰਾਂਸਪੇਰੈਂਟ ਸੋਹਣਾ ਲੱਗੂ ਫੋਨ।
ਆ ਪਤਾ ਦਿਖੂ ਵੀ ਆ ਹੁਣ।
ਹਾਂ, ਦੇਖੋ ਹੁਣ ਦਿਖਾਉਣਾ ਨਹੀਂਗਾ।
ਨਵਾਂ ਨਵਾਂ ਆਇਆ ਤਾਂ ਇਹ ਪਾਉਣਾ ਹੀ ਆ। ਚੱਲ ਵੀ ਆ ਪਾਓ ਹੁਣ, ਲਾ ਦੇ। ਪਰ ਇਹ ਵੀ ਸੇਫਟੀ ਆ ਟਰਾਂਸਪੇਰੈਂਟ ਦੀ। ਸੇਫਟੀ, ਹਾਂ, ਇਹ ਸੇਫ ਆ।
ਹਾਂ, ਇਹ ਥੋੜਾ ਜਿਹਾ ਵੱਧ ਵੱਧ ਬਾਹਰ ਨੂੰ ਹੁੰਦਾ ਵਾ।
ਹਾਂ, ਤੂੰ ਹੁਣ ਲਾ ਦੀ ਛਣਕਣੇ ਪਿੱਛੇ ਲੱਗੇ ਜਿਹੜੇ ਮੋਤੀ ਜੇ।
ਹਾਏ, ਚਾਰਜਰ ਵੀ।
ਇਹ ਵਿਆਹ ਦੇ ਚਾਰਜ ਮਿਲਿਆ ਨਾ ਹੁੰਦਾ ਵਿਆਹ, ਤੈਨੂੰ ਕੁਝ ਨਹੀਂ ਮਿਲਣਾ।
ਹਾਏ ਮੇਰੇ,
ਲੈ ਵੀ ਹੁਣ ਭਾਈ।
ਆ ਵੇ ਇਹਦੀ ਸੇਫਟੀ।
ਲੀਡੀ ਕਿੰਨੀ ਸੋਹਣੀ ਹੈ।
ਇਹ ਸਾਂਭ ਲਾ
ਲੀਡੀ ਡਿਜ਼ਾਈਨਰ।
ਲਓ ਜੀ,
ਚਾਰਜਰ, ਹਜੇ ਬਾਹਰ ਹੈਗੇ ਆ।
ਉੱਥੇ ਲੈ ਕੇ ਜਾਊਂ।
ਇਹਨੂੰ ਇਹ ਪਰ ਐਂ ਪਿਆ, ਇਹਨੂੰ ਉੱਪਰ ਰੱਖ ਕੇ ਨਾ ਗਲਾਸ ਲਵਾ ਲਿਆਵਾਂਗੇ।
ਹੋਰ ਆ ਲਫਾਫਾ ਉਵੇਂ ਅਲਮਾਰੀ 'ਚ ਸਾਂਭ ਲਾ।
ਇਹਨੂੰ ਐਂ ਰੱਖ ਦੇ ਉੱਪਰ, ਉਹ ਲਾ ਦੇ।
ਲਓ ਜੀ, ਤੇ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੁਜ਼ਾਰਿਸ਼ ਕਰਨਾ ਚਾਹੁੰਦਾ, ਜਦੋਂ ਤੁਸੀਂ ਵੀ ਆਈਫੋਨ ਪ੍ਰੋ ਮੈਕਸ ਜਿੱਦਾਂ ਕਹਿੰਦੇ ਹੁੰਦੇ ਕਿ ਬਾਹਰੋਂ ਭੇਜ ਦਿਓ, ਬਾਹਰੋਂ ਵੀ ਉਹਨਾਂ ਦੇ ਪੈਸੇ ਲੱਗਦੇ ਆ। ਤੁਸੀਂ ਇੱਧਰ ਕੋਸ਼ਿਸ਼ ਕਰਿਆ ਕਰੋ, ਤੁਸੀਂ ਜਾਪਾਨ ਕੰਟਰੀ ਦਾ ਲੈ ਸਕਦੇ ਆ ਇੱਧਰ, ਤੇ ਮੰਨ ਲਓ ਯੂ ਐਸ ਏ ਵੀ ਇੱਧਰ ਸਸਤਾ ਪੈਂਦਾ ਆਪਾਂ ਨੂੰ, ਤੇ ਕੈਨੇਡਾ ਵਾਲਾ ਵੀ ਇੱਧਰ ਸਸਤਾ ਪੈਂਦਾ ਆ, ਕਿਉਂਕਿ ਜੇ ਇੰਡੀਅਨ ਲੈਣੇ, ਇੰਡੀਅਨ ਬਹੁਤ ਮਹਿੰਗਾ ਫੋਨ ਪੈਂਦਾ, ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਦਾ ਫਰਕ ਪੈ ਜਾਂਦਾ ਹੈ ਨਵਾਂ ਆਈਫੋਨ ਤੇ ਆਈਫੋਨ ਹੀ ਆ ਯਾਰ, ਕਿਉਂਕਿ ਹਰ ਸਾਲ ਇਹ ਸਾਲ ਕਾ ਤਾਂ ਗਿਆਰਾਂ ਮਹੀਨਿਆਂ ਬਾਅਦ ਚੇਂਜ ਹੋ ਜਾਂਦਾ ਹੈ, ਦਸੰਬਰ ਦੇ ਐਂਡ ਤੇ ਇਹ ਚੇਂਜ ਹੋ ਜਾਂਦਾ ਆ।
ਆਈਫੋਨ ਤਾਂ ਆਈਫੋਨ ਹੀ ਆ, ਪਰ ਹੁਣ ਰੇਟ ਬਹੁਤ ਡਿੱਗੇ ਗੁੱਗੂ ਵੈਸੇ ਵੀ।
ਹਾਂ, ਬਾਕੀ ਹੁਣ ਰੇਟ ਬਹੁਤ ਡਾਊਨ ਚੱਲ ਗਏ ਜੀ ਆਈਫੋਨਾਂ ਦੇ। ਮੈਂ ਤੁਹਾਨੂੰ ਇਹ ਸੁਜੈਸ਼ਨ ਕਰਨਾ ਚਾਹੂੰਗਾ, ਤੁਸੀਂ ਲਾਓ ਫੋਨ ਤੇ ਐਦਾਂ ਕੰਟਰੀਆਂ ਚੇਂਜ ਕਰਕੇ ਟਰਾਈ ਕਰਿਆ ਕਰੋ, ਜਿਹਦੇ ਨਾਲ ਤੁਹਾਡਾ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਬਚ ਸਕੇ, ਕਿਉਂਕਿ ਸਾਡਾ ਫਰਜ਼ ਹੈ ਇਹ ਇਨਫੋਰਮੇਸ਼ਨ ਦੇਣੀ, ਪਰ ਬਾਕੀ ਤੁਹਾਨੂੰ ਪਤਾ ਵੀ ਹੋਊ ਬਹੁਤ ਜਾਣਿਆਂ ਨੂੰ, ਪਰ ਸਾਡਾ ਦੱਸਣਾ ਤਾਂ ਫਰਜ਼ ਸੀ ਨਾ। ਹੁਣ ਬਾਲਾ ਸਾਹਿਬ ਕੁੱਤਿਆਂ ਵਾਂਗੂ ਗੱਡੀ ਕਿਉਂ ਚਲਾ ਰਹੇ ਆ? ਕਿਉਂਕਿ ਅਸੀਂ ਲੇਟ ਹੋ ਚੁੱਕੇ ਆ ਆਲਰੇਡੀ।
ਏਅਰਪੋਰਟ ਤੋਂ ਲੇਟ ਹੋ ਗਿਆ।
ਵੱਡੀ ਭੈਣ ਆ ਚੁੱਕੀ ਆ, ਭਾਈਆ ਤੇ ਵੱਡੀ ਭੈਣ ਛੇ ਸਾਲਾਂ ਬਾਅਦ ਆਏ, ਉਹ ਤੁਹਾਨੂੰ ਅਸੀਂ ਦੱਸਾਂਗੇ, ਕਿਉਂਕਿ ਇਹ ਟੌਪਿਕ ਹੋਰ ਆ, ਉਹ ਬਾਅਦ ਚੋਂ ਦੱਸਦੇ ਆ। ਅਸੀਂ ਤਾਂ ਜਾ ਰਹੇ, ਪਿੱਛੇ ਮੋਟਾ ਇਹਨੇ ਇਕੱਲੇ ਨੇ ਬੂਟ ਬਾਟ ਪਾਇਆ ਸੀ ਤਾਂ ਚੱਪਲਾਂ, ਇਹਨੇ ਵੀ ਬੂਟ ਪਾਏ, ਮੈਂ ਤਾਂ ਚੱਪਲਾਂ 'ਚ ਹੀ ਆ ਗਿਆ ਕਿਉਂਕਿ ਲੇਟ ਹੋ ਗਏ ਆ। ਤੇ ਬਾਕੀ ਚਲੋ ਸਾਡੀ ਭੈਣ ਹੈ, ਜਿੰਨਾ ਅਸੀਂ ਆਪਦਾ ਜੋਗੇ, ਜਿੰਨੇ ਜੋਗੇ ਹੈ ਉਹਨਾਂ ਅਸੀਂ ਕਰਨ ਦਾ ਆ ਕੋਸ਼ਿਸ਼ ਕਰ ਰਹੇ ਹਾਂ। ਫਿਰ ਵੀ ਕੋਈ ਸਾਡੇ ਦੇ ਵਿੱਚ ਕਮੀ ਰਹਿੰਦੀ ਆ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ, ਭਾਈ ਤੁਸੀਂ ਆਹ ਚੀਜ਼ ਵੀ ਕਰ ਲਿਓ ਕਿ ਆਹ ਚੀਜ਼ ਦਾ ਬਹੁਤ ਕਮਨ ਲੱਗਦਾ, ਕਿਉਂਕਿ ਜਦੋਂ ਭੈਣਾਂ ਦੇ ਪਹਿਲਾਂ ਵਿਆਹ ਹੋਏ ਉਦੋਂ ਅਸੀਂ ਛੋਟੇ ਹੀ ਸੀਗੇ, ਬਹੁਤ ਛੋਟੇ ਸੀ, ਸਾਨੂੰ ਨਹੀਂ ਇੰਨਾ ਪਤਾ ਹੁੰਦਾ ਸੀ ਕਿ ਕਿਵੇਂ ਚੱਲਣਾ, ਕਿਉਂਕਿ ਹੁਣ ਜ਼ਿੰਮੇਵਾਰੀਆਂ ਉਵੇਂ ਦੀਆਂ ਵਾ, ਸਾਰਾ ਕੁਝ ਆਪ ਕਰਨਾ ਪੈਂਦਾ ਆ।
ਤੇ ਤੁਸੀਂ ਸੁਜੈਸ਼ਨ ਦਿਓ, ਆਹ ਚੀਜ਼ ਦੀ ਗੌਰ ਰੱਖਿਓ, ਆਹ ਇਦਾਂ ਹੋ ਜਾਂਦਾ ਹੁੰਦਾ ਵਿਆਹ 'ਚ, ਕਿਉਂਕਿ ਜਿੰਨੇ ਕਈਆਂ ਨੂੰ ਐਕਸਪੀਰੀਅੰਸ ਹੁੰਦਾ ਆ, ਕਿਉਂਕਿ ਸਿਆਣੇ ਬੰਦੇ ਦੀ ਕਹਿੰਦੇ ਸਲਾਹ ਲੈ ਲੈਣੀ ਚਾਹੀਦੀ ਆ, ਤੇ ਮੈਨੂੰ ਪਤਾ ਕਿ ਸਿਆਣੇ ਬੰਦੇ ਆਪਾਂ ਨੂੰ ਬਹੁਤ ਵੇਖਦੇ ਆ, ਤੇ ਪਲੀਜ਼ ਉਹ ਚੀਜ਼ ਦਾ ਸਾਨੂੰ ਸੁਜੈਸ਼ਨ ਦਿਓ ਭਾਈ ਆਹ ਚੀਜ਼ ਦੀ ਪ੍ਰੋਬਲਮ ਤੁਹਾਨੂੰ ਫੇਸ ਕਰਨੀ ਪੈ ਸਕਦੀ ਆ, ਤੁਸੀਂ ਬਕਾਇਦਾ ਇਹ ਚੀਜ਼ ਦਾ ਧਿਆਨ ਰੱਖਿਓ, ਕਿਉਂਕਿ ਨਿੱਕੀਆਂ ਨਿੱਕੀਆਂ ਮਦਦਾਂ ਦੇ ਨਾਲ ਆਪਣਾ ਬਹੁਤ ਫਾਇਦਾ ਹੋ ਸਕਦਾ ਹੈ।
ਜਦੋਂ ਨੂੰ ਆ ਆਪਦੇ ਵਿਆਹ ਹੋਣੇ ਉਦੋਂ ਤੁਸੀਂ ਆਉਣਾ। ਮੈਂ ਕੀ ਕਹਿਣਾ, ਜਦੋਂ ਨੂੰ ਆਪਣਾ ਵਿਆਹ ਹੋਣਾ ਉਦੋਂ ਆਪਾਂ ਸਿੱਖ ਲਾਂਗੇ ਸਾਰਾ ਕੁਝ।
ਹਾਂਜੀ, ਅਸੀਂ ਆਪਦੇ ਵਿਆਹ ਲਈ ਫੁੱਲ ਟ੍ਰੇਨਡ ਹੋ ਰਹੇ ਹਾਂ, ਸੋ ਰੱਬ ਮਿਹਰ ਕਰੇ ਅਗਲੇ ਸਾਲ ਵਿਆਹ ਵਿਆਹ ਹੀ ਕਰ ਦਾਂਗੇ।
ਹਾਂਜੀ,
ਸਾਡੀ ਬਾਕੀ ਸਨੈਪਚੈਟ ਆਈਡੀ ਸੰਧੂ ਗੱਗੂ ਇੱਕ, ਮੋਟੇ ਦੀ ਆਈਡੀ ਆਈਡੀ ਹੈਗੀ Sandhu Honi ਬਾਈ, ਸਨੋਵਰ ਬੱਲ
ਕਿੰਨੇ ਕਰਾਉਣੇ ਸਨੋਵਰ ਬਾਲੀ ਬਾਈ, ਸਨੋਵਰ ਬੱਲ ਬਾਈ।
ਬਸ ਬਾਈ, ਮਤਲਬ ਇੰਗਲਿਸ਼ 'ਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੇਰੀ ਬਹੁਤ ਹਾਈ ਨਹੀਂ ਗੀ, ਲੋਕਾਂ ਦਾ ਤਾਂ ਇੰਗਲਿਸ਼ 'ਚ ਹੱਥ ਤੰਗ ਹੁੰਦਾ ਸਾਡਾ
ਹੈਂਡੀਕੈਪਟ
ਸਾਡਾ ਨੰਗ ਹੀ ਆ,
ਨਾ, ਹੈਂਡੀਕੈਪਟ ਵੀ ਮਾੜਾ ਮੋਟਾ ਚੱਲ ਤੁਰਦਾ ਫਿਰਦਾ ਤਾਂ ਮਹਾਰਾਜ ਅਸੀਂ
ਨਹੀਂ, ਅਸੀਂ ਕਿਹਾ ਇੰਗਲਿਸ਼ ਹੈਂਡੀਕੈਪਟ
ਆਪਣਾ ਬੇੜਾ ਹੀ ਗਰਕਾ ਹੈ ਹੀ ਨਹੀਂਗਾ।
ਹੈ ਹੀ ਨਹੀਂ, ਅਸੀਂ ਇੰਗਲਿਸ਼ 'ਚ ਵਿੱਚ ਹੈ ਹੀ ਨਹੀਂ।
ਹੈਂਡਲੈਸ ਆ ਅਸੀਂ, ਹੈਂਡਲੈਸ ਆ ਅੰਗਰੇਜ਼ੀ ਦੇ ਵਿੱਚ।
ਤੇ ਇੱਕ ਬਕਾਇਦਾ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਜਿੰਨੀ ਪੰਜਾਬੀ ਦੇ ਵਿੱਚ ਗਲਤ ਕੈਪਸ਼ਨ ਲਿਖੀ ਜਾਂਦੀ ਆ, ਉਹ ਇਸ ਵੀਰ ਦੁਆਰਾ ਲਿਖੀ ਜਾਂਦੀ ਆ ਜੀ, ਸਨੋਵਰ ਬੱਲ।
ਸਹੀ ਕੌਣ ਲਿਖ ਦਿੰਦਾ? ਕੌਣ ਲਿਖ ਕੇ ਦਿੰਦਾ ਰੋਜ਼ ਸਹੀ?
ਇਹਨੂੰ ਸਹੀ ਕੈਪਸ਼ਨ ਲਿਖਣ ਦਾ ਇਹਨੂੰ ਅਸੀਂ ਗੁੱਸਾ ਨਾ ਕਰਿਓ
ਕਿਤਾਬ ਸਨਮਾਨ ਭਰਾ ਦੂਜਾ ਦੇਵਾਂਗੇ ਵੀਰ ਨੂੰ।
ਸਨੋਵਰ ਨੂੰ, ਤੇ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ।
ਸੋ ਬਾਕੀ ਯਾਰ ਗੱਲਾਂ ਨਹੀਂ ਮੁੱਕਣੀਆਂ, ਤੁਸੀਂ ਵਲੌਗ ਇੰਜੋਏ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਪੱਟ ਕੇ ਲੈ ਜਾਓ। ਤੇ ਸਾਡੀ ਭੈਣ ਦੇ ਨਾਲ ਨਾਲ ਅਸੀਂ ਜਿੱਦਾਂ ਵਿਆਹ ਇੰਜੋਏ ਇੰਜੋਏ ਕਰਨਾ, ਤੁਸੀਂ ਵੀ ਇੰਜੋਏ ਕਰਿਓ।
ਇੰਜੋਏ ਤੁਸੀਂ ਵੀ ਕਰੋ।